ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਦੇ ਅੰਦਰ ਬੈਠ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾਉਣ ਵਾਸਤੇ ਇੱਥੇ ਪੁੱਜੇ ਹਾਂ। ਦੱਸ ਰਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕ ਮੱਤਾ ਸਾਹਿਬ ਤੋਂ ਆਪ ਜੀ ਦੇ ਵਿਚਕਾਰ ਪਹੁੰਚੇ ਹਨ। ਦਾਸ ਪ੍ਰਤਪਾਲ ਸਿੰਘ ਤੇ ਦਾਸ ਦੇ ਨਾਲ ਅਮਰੀਆ ਤੋਂ ਡਾਇਰੈਕਟਰ ਸਰਦਾਰ ਪਲਵਿੰਦਰ ਸਿੰਘ, ਸਿਤਾਰਗੰਜ ਤੋਂ ਸਰਦਾਰ ਚਰਨਜੀਤ ਸਿੰਘ, ਪੂਰਨਪੁਰ ਤੋਂ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੇ ਨਾਲ ਪੂਰਨਪੁਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਦੱਸਿਆ ਪਹੁੰਚੇ ਨੇ। ਸਾਡੇ ਸਾਰਿਆਂ ਵੱਲੋਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਦੀ ਗੱਲ ਵੱਲ ਧਿਆਨ ਦੇਣਾ, ਪੰਜ ਕੁ ਮਿੰਟ ਦਾ ਸਮਾਂ ਮੈਂ ਆਪ ਜੀ ਦੇ ਨਾਲ ਲਵਾਂਗਾ। ਦਾਸ ਦੀ ਆਵਾਜ਼ ਜੇ ਬਾਹਰ ਜੇ ਕਿਤੇ ਸੰਗਤ ਤੱਕ ਵੀ ਜਾ ਰਹੀ ਹੈ, ਤੁਸੀਂ ਆਪਣੀ ਸੁਰਤ ਨੂੰ ਲੰਗਰ ਛਕਦਿਆਂ ਆਪਣਾ ਧਿਆਨ ਦਾਸ ਦੀ ਗੱਲ ਵੱਲ ਰੱਖਣਾ ਹੈ। ਇਸ ਦੁਨੀਆ ਦੇ ਵਿੱਚ ਕੰਮ ਕਰਾਉਣ ਦੇ ਬਹੁਤ ਵੱਖੋ ਵੱਖਰੇ ਤਰੀਕੇ ਨੇ ਤੇ ਧਰਮ ਦੀ ਦੁਨੀਆ ਦੇ ਅੰਦਰ ਇਹਨਾਂ ਦੋ ਤਰੀਕਿਆਂ ਨੂੰ ਬੜੀ ਤਸੱਲੀ ਦੇ ਨਾਲ ਵਰਤਿਆ ਜਾਂਦਾ ਹੈ। ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਡਿਊਟੀ ਸੀ ਕਿ ਉਹਨਾਂ ਨੇ ਲੋਕਾਂ ਨੂੰ ਸੱਚ ਸਮਝਾਉਣਾ ਸੀ, ਉਹ ਜਿਹੜੇ ਖੁਦ ਨੂੰ ਧਰਮਾਂ ਦੇ ਆਗੂ ਆਖਦੇ ਨੇ, ਦੱਸਦੇ ਨੇ, ਉਹਨਾਂ ਨੇ ਇੱਕ ਤਰੀਕਾ ਵਰਤਿਆ ਕਿ ਅਸੀਂ ਆਮ ਲੁਕਾਈ ਨੂੰ, ਆਮ ਜਨਤਾ ਨੂੰ ਧਰਮ ਦੇ ਨਾਮ ਤੇ ਡਰਾਈਏ ਕਿਵੇਂ। ਦੋ ਤਰੀਕੇ ਧਰਮ ਦੀ ਦੁਨੀਆ ਦੇ ਵਿੱਚ ਵਰਤੇ ਜਾਂਦੇ ਨੇ। ਜਿਹੜੇ ਖੁਦ ਨੂੰ ਬੜੇ ਸਿਆਣੇ ਆਖਦੇ ਤੇ ਸਮਝਦੇ ਨੇ ਨਾ, ਉਹਨਾਂ ਨੂੰ ਇਹਨਾਂ ਗੱਲਾਂ ਦੀ ਸਮਝ ਆ ਗਈ। ਤੇ ਉਹ ਦੋ ਤਰੀਕੇ ਨੇ, ਇੱਕ ਹੈ ਡਰ ਤੇ ਦੂਜਾ ਲਾਲਚ। ਸਾਨੂੰ ਇਹ ਸਮਝਣਾ ਪਏਗਾ ਕਿ ਸਾਡੇ ਨਾਲ ਖੇਡ ਕਿਵੇਂ ਖੇਡੀ ਗਈ। ਗੁਰਬਾਣੀ ਦਾ ਕਥਨ ਹੈ ਕਿ ਨਾਨਕ ਦੁਖੀਆ ਸਭ ਸੰਸਾਰ। ਇਹ ਜਿੰਨੀ ਵੀ ਦੁਨੀਆ ਤੁਹਾਨੂੰ ਨਜ਼ਰ ਆ ਰਹੀ ਹੈ ਨਾ, ਹਰ ਇੱਕ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਹੈ। ਇਸੇ ਗੱਲ ਦਾ ਸਹਾਰਾ ਲੈ ਕੇ ਕੁਝ ਚਲਾਕ ਕਿਸਮ ਦੇ ਲੋਕਾਂ ਨੇ ਆਮ ਲੋਕਾਂ ਨੂੰ ਬਰਗਲਾਣਾ ਤੇ ਫਸਾਣਾ ਸ਼ੁਰੂ ਕੀਤਾ। ਜਿੰਦੇ ਨਾਲ ਗੱਲ ਕਰੋਗੇ, ਉਹ ਆਪਣੇ ਦੁੱਖ ਫਰੋਲ ਕੇ ਬਹਿ ਜਾਏਗਾ। ਫਿਰ ਉਸ ਨੂੰ ਹੌਸਲਾ ਤੇ ਧਰਵਾਸ ਦਿੱਤਾ ਜਾਂਦਾ ਹੈ। ਸਾਡੇ ਨਾਲ ਵੀ ਤੇ ਇਹੀ ਕੁਝ ਹੋ ਰਿਹਾ ਹੈ। ਸਾਨੂੰ ਵੀ ਇਹੀ ਦੱਸਿਆ ਜਾਂਦਾ ਕਿ ਜੇ ਤੁਹਾਡੇ ਘਰ ਦੇ ਵਿੱਚ ਕੋਈ ਪਰੇਸ਼ਾਨੀ ਹੈ, ਕੋਈ ਕਲੇਸ਼ ਹੈ, ਕੋਈ ਸਮੱਸਿਆ ਹੈ, ਕੋਈ ਬਿਮਾਰ ਹੈ, ਤੁਸੀਂ ਸਾਡੇ ਇੱਥੇ ਆਓ, ਅਸੀਂ ਫਲਾਣਾ ਕਰਾਂਗੇ ਤੇ ਅਸੀਂ ਪ੍ਰੇਅਰ ਕਰਾਂਗੇ ਤੇ ਇਹ ਕਰਾਂਗੇ, ਉਸ ਦੇ ਨਾਲ ਤੁਹਾਡੇ ਦੁੱਖ ਦੂਰ ਹੋ ਜਾਣਗੇ।
ਤੇ ਦੂਸਰਾ, ਸਾਨੂੰ ਛੋਟੇ-ਛੋਟੇ ਲਾਲਚ ਦਿੱਤੇ ਗਏ। ਅਸੀਂ ਵੀ ਇਸ ਗੱਲ ਦੇ ਵਾਸਤੇ ਫਿਕਰਮੰਦ ਹੋ ਰਹੇ ਹਾਂ। ਸਾਡੇ ਵੀ ਇੱਥੇ ਵੀਰ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ, ਪਰ ਇਸ ਦੇ ਪਿੱਛੇ ਕਾਰਨ ਸਮਝਿਆ ਜੇ। ਜਦੋਂ ਤੱਕ ਸਾਨੂੰ ਗੱਲਾਂ ਦੇ, ਜਦੋਂ ਤੱਕ ਸਾਨੂੰ ਇਹਨਾਂ ਚਲਾਕੀਆਂ ਦੀ ਗਹਿਰਾਈਆਂ ਦਾ ਪਤਾ ਨਹੀਂ ਹੋਏਗਾ, ਅਸੀਂ ਉਦੋਂ ਤੱਕ ਇਹਨਾਂ ਜਾਲਾਂ ਦੇ ਵਿੱਚ ਫਸਦੇ ਰਵਾਂਗੇ। ਸਾਨੂੰ ਸ਼ਰਧਾ ਦੇ ਨਾਮ ਤੇ ਸਾਡੇ ਪਰਿਵਾਰਾਂ ਦੇ ਪਰੇਸ਼ਾਨ ਤੇ ਦੁਖੀ ਤੇ ਬਿਮਾਰ ਲੋਕਾਂ ਨੂੰ ਠੀਕ ਕਰਨ ਦੇ ਨਾਮ ਤੇ, ਛੋਟੇ-ਛੋਟੇ ਲਾਲਚਾਂ ਦੇ ਨਾਮ ਤੇ, ਘਰਾਂ ਦੇ ਵਿੱਚ ਨਲਕੇ ਲਵਾਉਣ ਦੇ ਨਾਮ ਤੇ, ਬੱਚਿਆਂ ਦੀਆਂ ਫੀਸਾਂ ਦੇ ਨਾਮ ਤੇ ਸਾਡੇ ਚਾਰੋਂ ਪਾਸੇ ਚੋਗੇ ਸੁੱਟੇ ਜਾਣਗੇ ਤੇ ਸੁੱਟੇ ਜਾਂਦੇ ਪਏ ਨੇ। ਸਾਨੂੰ ਸਮਝਣਾ ਪਏਗਾ ਕਿ ਸਿੱਖੀ ਦਾ ਫਲਸਫਾ ਕੀ ਹੈ। ਸਿੱਖੀ ਦਾ ਫਲਸਫਾ ਜੇ ਅਸੀਂ ਵੇਖਣਾ ਹੈ ਤੇ ਸਾਨੂੰ ਭਾਈ ਤਾਰੂ ਸਿੰਘ ਜੀ ਨੂੰ ਵੇਖਣਾ ਪਏਗਾ। ਭਾਈ ਤਾਰੂ ਸਿੰਘ ਜੀ ਦੇ ਪਿਤਾ ਜੋਧ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ। ਕੱਲੀ ਵਿਧਵਾ ਮਾਂ ਆਪਣੇ ਦੋ ਛੋਟੇ-ਛੋਟੇ ਬੱਚਿਆਂ ਨੂੰ ਕਿਵੇਂ ਪਾਲ ਕੇ ਤੇ ਪੱਕੇ ਸਿੱਖ ਦੇ ਵਾਂਗੂ ਤਿਆਰ ਕਰਦੀ ਹੈ। ਭਾਈ ਤਾਰੂ ਸਿੰਘ ਤੇ ਭੈਣ ਤਾਰ ਕੌਰ, ਇੱਕੀ ਸਾਲ ਦਾ ਗੱਭਰੂ ਨੌਜਵਾਨ ਦੋ ਕੁੜਤਿਆਂ ਦੇ ਨਾਲ ਗੁਜ਼ਾਰਾ ਕਰਦਾ, ਦੋ ਕੁੜਤਿਆਂ ਦੇ ਨਾਲ। ਜਦੋਂ ਭੈਣ ਤਾਰ ਕੌਰ ਨੇ ਕੁੜਤਾ ਸੀਤਾ ਨਾ, ਭਰਾ ਦਾ ਕੁੜਤਾ ਫਟ ਰਿਹਾ ਹੈ, ਤੇ ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਇਹਨੂੰ ਇਸ ਰੋਟੀਆਂ ਵਾਲੀ ਟੋਕਰੀ ਦੇ ਵਿੱਚ ਨਾਲ ਦੇ ਦੇ, ਜੰਗਲ ਦੇ ਵਿੱਚ ਸਿੰਘ ਭੁੱਖੇ ਭਾਣੇ ਤੇ ਬਗੈਰ ਕੱਪੜਿਆਂ ਦੇ ਬੈਠੇ ਹੋਣਗੇ। ਇਹ ਜਿਹੜਾ ਤੂੰ ਕੁੜਤਾ ਮੇਰੇ ਵਾਸਤੇ ਸੀਤਾ ਹੈ, ਅਸਲ ਦੇ ਵਿੱਚ ਇਸ ਦੀ ਲੋੜ ਸਾਡੇ ਉਹਨਾਂ ਭਰਾਵਾਂ ਨੂੰ ਹੈ। ਇਹ ਸੀ ਜਜ਼ਬਾ ਭਾਈ ਤਾਰੂ ਸਿੰਘ ਦਾ। ਜਦੋਂ ਸ਼ਹਾਦਤ ਦਾ ਸਮਾਂ ਆਇਆ ਤੇ ਬੜੇ ਲਾਲਚ ਤੇ ਬੜੇ ਡਰਾਵੇ ਦਿੱਤੇ ਗਏ ਉਹਨਾਂ ਨੂੰ ਵੀ। ਇਹ ਵੀ ਦੱਸਿਆ ਗਿਆ ਕਿ ਤੁਹਾਡੀ ਮਾਂ ਵਿਧਵਾ, ਪਿੱਛੇ ਇਕੱਲੀ ਭੈਣ ਜਵਾਨ, ਤੁਸੀਂ ਸ਼ਹੀਦੀ ਦਾ ਜਾਮ ਪੀਣ ਲੱਗੇ ਹੋ, ਪਿੱਛੇ ਤੁਹਾਡੇ ਪਰਿਵਾਰ ਦਾ ਬਣਨਾ ਕੀ ਹੈ? ਪਰ ਮਾਂ ਨੇ ਉਸ ਨੂੰ ਥਾਪੜਾ ਦੇ ਕੇ ਭੇਜਿਆ ਸੀ। ਇੱਕੀ ਸਾਲ ਦੀ ਉਮਰ ਸੀ, ਬਾਬਾ ਅਜੀਤ ਸਿੰਘ ਜੀ ਦੀ ਅਠਾਰਾਂ ਸਾਲ ਦੀ ਉਮਰ ਸੀ। ਮਾਤਾ ਨੇ ਯਾਦ ਕਰਾਇਆ ਕਿ ਚੇਤੇ ਰੱਖੀ ਉਸ ਬਾਬੇ ਅਜੀਤ ਸਿੰਘ ਨੂੰ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੇ ਖੜੇ ਨੇ, ਥੱਲੇ ਜੰਗੇ ਮੈਦਾਨ ਦੇ ਵਿੱਚ ਤੀਰਾਂ ਦੇ ਫੱਟ ਲੱਗ ਕੇ ਸ਼ਹੀਦ ਹੋ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਤੋਂ ਜੈਕਾਰੇ ਛੱਡ ਰਹੇ ਨੇ, ਬੋਲੇ ਸੋ ਨਿਹਾਲ। ਮਾਂ ਨੇ ਯਾਦ ਕਰਾਇਆ, ਚੇਤੇ ਰੱਖੀ ਉਸ ਬਾਬੇ ਅਜੀਤ ਸਿੰਘ ਨੂੰ, ਕਿਤੇ ਉਸ ਦੀ ਪੱਗ ਨੂੰ ਦਾਗ ਨਾ ਲਾ ਦੇਈ, ਸਾਡੀ ਫਿਕਰ ਸਾਡੀ ਪਰਵਾਹ ਨਾ ਕਰੀ।
ਕਾਰਨ ਕੀ ਸੀ? ਕਾਰਨ ਸੀ ਪਿੱਛੇ ਗੁਰਬਾਣੀ। ਅੱਜ ਸਾਨੂੰ ਜਿਹੜੇ ਦੁੱਖਾਂ ਤੇ ਲਾਲਚਾਂ ਦੇ, ਗਰੀਬੀਆਂ ਦੇ ਸਾਨੂੰ ਵਾਸਤੇ ਦਿੱਤੇ ਜਾ ਰਹੇ ਨੇ, ਅਸੀਂ ਭਰਾ ਹੈ, ਸਾਡਾ ਭਰਾਵਾਂ ਦਾ ਇਹ ਕਿਸੇ ਇੱਕ ਦੀ ਸਿੱਖ ਕੌਮ ਦੇ ਵਿੱਚ ਜਿੰਨਾ ਵੀ ਸਰਮਾਇਆ ਹੈ, ਇਹ ਕਿਸੇ ਸਿੱਖ ਦੀ ਮਲਕੀਅਤ ਨਹੀਂ ਹੈ। ਸਿੱਖ ਨੂੰ ਇਹ ਸਮਝਾਇਆ ਕਿ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਏ। ਇਹ ਸਾਡੇ ਆਪਣੇ ਫਰਜ਼ ਨੇ। ਇਹ ਫਰਜ਼ ਉਦੋਂ ਨਾ ਚੇਤੇ ਆਵਣ ਜਦੋਂ ਸਾਡੇ ਕੁਝ ਭਰਾ ਸਾਡੇ ਤੋਂ ਵਿਛੜ ਰਹੇ ਹੋਵਣ ਤੇ ਅਸੀਂ ਕਹੀਏ ਕਿ ਉਹਨਾਂ ਨੇ ਲਾਲਚ ਦਿੱਤੇ ਨੇ, ਅਸੀਂ ਚਾਰ ਗੁਣਾ ਲਾਲਚ ਦੇ ਕੇ ਅਸੀਂ ਵਾਪਸ ਬੁਲਾਈਏ। ਇਹ ਨਹੀਂ ਸਾਡੇ ਫਰਜ਼। ਸਾਡੇ ਫਰਜ਼ ਨੇ ਕਿ ਸਾਡਾ ਸਾਰਾ ਕੁਝ ਸਾਂਝਾ ਹੋਣਾ ਚਾਹੀਦਾ ਹੈ। ਇਹ ਗੱਲਾਂ ਸਾਡੇ ਵਿਚਕਾਰ ਖੜੀਆਂ ਹੋਣ ਤੋਂ ਪਹਿਲੇ ਸਾਡਾ ਸਰਮਾਇਆ ਆਪਸ ਦੇ ਵਿੱਚ ਵੰਡਿਆ ਹੋਣਾ ਚਾਹੀਦਾ ਹੈ। ਕਾਰਨ ਕੀ ਸੀ? ਮੈਂ ਗੱਲ ਕਰ ਰਿਹਾ ਸੀ, ਸਾਨੂੰ ਸਮਝਾਇਆ ਸੀ ਗੁਰੂ ਸਾਹਿਬ ਜੀ ਨੇ ਕਿ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਸਾਨੂੰ ਸਮਝਾਇਆ ਇਹ ਸੀ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ। ਸਿੱਖ ਦਾ ਤਾਂ ਕਿਰਦਾਰ ਐਸਾ ਸੀ ਕਿ ਦੁੱਖ ਨੂੰ ਦੁੱਖ ਹੀ ਨਹੀਂ ਸੀ ਸਮਝਦਾ, ਦੁੱਖ ਨੂੰ ਦੁੱਖ ਹੀ ਨਹੀਂ ਸੀ ਸਮਝਦਾ। ਭਾਈ ਬੋਤਾ ਸਿੰਘ, ਗਰਜਾ ਸਿੰਘ ਵਰਗੇ ਦੋ ਹੀ ਸਿੱਖ ਸਨ। ਜਦੋਂ ਇਹ ਗੱਲਾਂ ਆ ਗਈਆਂ ਨਾ ਕਿ ਸਿੱਖ ਮੁੱਕ ਗਏ, ਤੇ ਉਹਨਾਂ ਨੇ ਕਿਹਾ ਐਵੇਂ ਕਿਵੇਂ ਹੋ ਸਕਦਾ ਹੈ? ਦੋ ਸਿੱਖਾਂ ਦੇ ਅੰਦਰ ਸੱਟ ਲੱਗੀ, ਖੜੇ ਹੋਏ ਤੇ ਉੱਥੇ ਆਪਣੀ ਚੁੰਗੀ ਲਾਤੀ, ਕਹਿੰਦੇ ਖਾਲਸਾ ਰਾਜ ਹੈ ਇੱਥੇ। ਦੋ ਸਿੱਖਾਂ ਨੇ ਚੁੰਗੀ ਲਾਈ, ਜਿਹੜਾ ਇੱਥੋਂ ਦੀ ਚੁੰਗੀ ਪਾਰ ਕਰਕੇ ਨਿਕਲੇਗਾ ਖਾਲਸੇ ਦੀ ਚੁੰਗੀ ਨੂੰ ਟੈਕਸ ਦੇ ਕੇ ਜਾਏਗਾ। ਇਹ ਸਨ ਜਜ਼ਬੇ ਸਿੱਖੀ ਵਾਲੇ। ਅੱਜ ਸਾਨੂੰ ਕਦੀ ਭੂਤਾਂ ਪ੍ਰੇਤਾਂ ਦੇ ਨਾਮ ਤੇ ਡਰਾ ਦਿੱਤਾ। ਇਹ ਭੂਤ ਪ੍ਰੇਤ ਕੀ ਆਖਣ ਸਿੱਖਾਂ ਨੂੰ, ਇਹ ਤੇ ਸਾਡੇ ਤੋਂ ਲੱਖਾਂ ਕਰੋੜਾਂ ਮੀਲ ਦੂਰ ਭੱਜਦੇ ਨੇ ਜੇ ਹੈਣ ਤਾਂ। ਪਰ ਸਾਨੂੰ ਡਰਾ ਦਿੱਤਾ ਗਿਆ, ਬੜੇ ਤਰੀਕੇ ਦੇ ਨਾਲ, ਵੱਖੋ ਵੱਖਰੇ ਤਰੀਕੇ ਦੇ ਨਾਲ ਡਰਾਇਆ ਗਿਆ, ਕਿਤੇ ਕਿਸੇ ਨੇ ਕੁਝ ਕੀਤਾ ਹੀ ਹੋਣਾ ਹੈ। ਇਹ ਗੱਲਾਂ ਕੀਤੇ ਕਰਾਏ ਵਾਲੀਆਂ ਇਹ ਸਾਡੇ ਤੇ ਨਹੀਂ ਸਨ ਅਸਰ ਪਾਉਣ ਵਾਲੀਆਂ ਹੈਗੀਆਂ। ਸਾਨੂੰ ਉਹ ਗੁਰੂ ਸਾਹਿਬ ਨੇ ਸਾਡੇ ਫਲਸਫੇ ਆਪਣੇ ਵਿਚਾਰਾਂ ਦੇ ਨਾਲ ਸਾਨੂੰ ਬੜਾ ਬਲਵਾਨ ਬਣਾਇਆ ਸੀ। ਸਮੱਸਿਆ ਇੱਥੇ ਹੋਈ ਕਿ ਅਸਲ ਦੇ ਵਿੱਚ ਅਸੀਂ ਗੁਰੂ ਦੀ ਬਾਣੀ ਤੋਂ ਦੂਰ ਹੋਏ ਹਾਂ। ਅਸੀਂ ਗੁਰੂ ਦੀ ਬਾਣੀ ਨੂੰ ਸਮਝਿਆ ਨਹੀਂ, ਗੁਰੂ ਦੇ ਫਲਸਫੇ ਨੂੰ ਨਹੀਂ ਅਸੀਂ ਪੜ੍ਹ ਪਾਏ। ਅਸੀਂ ਕੇਵਲ ਆਏ, ਸੇਵਾ ਵੀ ਕੀਤੀ, ਸ਼ਰਧਾ ਵਸ ਆਪਣੀਆਂ ਭੇਟਾਂ ਵੀ ਦਿੱਤੀਆਂ, ਪਰ ਜੋ ਗੁਰਬਾਣੀ ਦਾ ਅਸਲ ਫਲਸਫਾ, ਜਿਸ ਦੇ ਵਿੱਚੋਂ ਜਿਹੜੀ ਅੱਜ ਸ਼ਬਦ ਪੜ੍ਹੇ ਨਾ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਸਾਨੂੰ ਤਾਂ ਇਹ ਸਮਝਾਇਆ ਸੀ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ।
ਅੱਜ ਬੜੀਆਂ ਛੋਟੀਆਂ ਗੱਲਾਂ ਤੇ ਅਸੀਂ ਵਿਚਾਰ ਕਰਨ ਲੱਗ ਪਏ। ਸਾਨੂੰ ਸਮਝਣਾ ਪਏਗਾ ਇਹਨਾਂ ਗੱਲਾਂ ਨੂੰ ਕਿ ਕਿਵੇਂ ਚੋਗੇ ਪਾਏ ਜਾਂਦੇ ਨੇ ਸਾਡੇ ਚਾਰਾਂ ਪਾਸੇ। ਯਾਦ ਕਰੀਏ ਉਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਜਿਨ੍ਹਾਂ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰੇ ਕਿੰਨਾਂ ਤੇ? ਸਾਡੇ ਤੇ। ਸਾਡੇ ਵੱਲ ਉਹਨਾਂ ਨੇ ਬਾਂਹ ਕਰਕੇ ਆਖੀ ਸੀ ਕਿ ਇਨ ਪੁੱਤਰਨ ਕੇ ਸ਼ੀਸ਼ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਮੈਂ ਆਪ ਜੀ ਤੋਂ ਇੱਕ ਗੱਲ ਦੀ ਮਾਫੀ ਮੰਗਣੀ ਹੈ ਆਪਣੀਆਂ ਉਹਨਾਂ ਸਾਰੀਆਂ ਸੰਸਥਾਵਾਂ ਵੱਲੋਂ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕ ਮੱਤਾ ਸਾਹਿਬ ਦੇ ਮੈਂਬਰ ਹਾਂ। ਬੜੇ ਚਾਵਾਂ ਦੇ ਨਾਲ ਅਸੀਂ ਉੱਥੇ ਗਏ ਸੀ ਕਿ ਸੇਵਾ ਕਰਾਂਗੇ, ਪਰ ਸਮੱਸਿਆਵਾਂ ਹਰ ਪੱਧਰ ਤੇ ਸਾਡੇ ਸਾਹਮਣੇ ਖੜੀਆਂ ਨੇ। ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਤਾਕਤਾਂ ਸਾਡੇ ਪਿੱਛੇ ਲੱਗੀਆਂ ਹੋਈਆਂ ਨੇ, ਪਰ ਅਸੀਂ ਇਹਨਾਂ ਤਾਕਤਾਂ ਦਾ ਮੁਕਾਬਲਾ ਕਰਨਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਕਰਨਾ, ਭਾਵੇਂ ਜਿਹੋ ਜਿਹੇ ਮਾਹੌਲ ਦੇ ਵਿੱਚ ਅਸੀਂ ਹੋਈਏ। ਹਿੰਮਤ ਨਹੀਂ ਹਾਰਨੀ, ਅਸੀਂ ਡੋਲਣਾ ਨਹੀਂ। ਬਹੁਤ ਸਾਰੇ ਵੀਰ ਸੰਸਥਾਵਾਂ ਦੇ ਨਾਮ ਭਾਈ ਸੁਖਵਿੰਦਰ ਸਿੰਘ ਜੀ ਨੇ, ਭਾਈ ਹਰਪਾਲ ਸਿੰਘ ਜੀ ਨੇ ਆਪ ਜੀ ਦੇ ਸਾਹਮਣੇ ਲਏ ਨੇ। ਸਨਮਾਨਯੋਗ ਹਸਤੀਆਂ ਇੱਥੇ ਬੈਠੀਆਂ ਹੋਈਆਂ ਨੇ ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਵੀ ਵਿੱਚੇ ਨਾਮ ਜ਼ਿਕਰ ਆ ਗਿਆ। ਸੋ ਅਸੀਂ ਸਾਰੇ ਇਕੱਠੇ ਹਾਂ, ਨਾਲ ਹਾਂ, ਇੱਕ ਦੂਜੇ ਦੇ ਨਾਲ ਖੜੇ ਹੋਵਾਂਗੇ। ਅਸੀਂ ਆਪਣੇ ਨੰਬਰ ਇੱਥੇ ਪ੍ਰਬੰਧਕਾਂ ਵੀਰਾਂ ਨੂੰ ਦੇ ਕੇ ਜਾਵਾਂਗੇ। ਜਿਹੋ ਜਿਹੀ ਵੀ ਸਮੱਸਿਆਵਾਂ ਨੇ, ਭਾਵੇਂ ਉਹ ਸ਼ਾਸਨ ਪ੍ਰਸ਼ਾਸਨ ਦੀਆਂ ਗੱਲਾਂ ਨੇ, ਭਾਵੇਂ ਲੋਕਲ ਲੈਵਲ ਦੇ ਵਿੱਚ ਕੋਈ ਹੋਰ ਗੱਲਾਂ ਨੇ, ਜਾਂ ਜੋ ਪਰੇਸ਼ਾਨੀਆਂ ਦਾ ਜ਼ਿਕਰ ਭਾਈ ਸਾਹਿਬ ਹੋਰਾਂ ਨੇ ਕੀਤਾ, ਬੜੀ ਚੰਗੀ ਸੇਵਾ ਨਿਭਾ ਰਹੇ ਨੇ। ਇੱਕ ਗੁਰਮਤਿ ਵਿਦਿਆਲਾ ਬੱਚਿਆਂ ਨੂੰ ਗੁਰਬਾਣੀ ਗੁਰਮਤਿ ਦੇ ਨਾਲ ਜੋੜ ਰਹੇ ਨੇ। ਭਾਈ ਸਾਹਿਬ ਗੁਲਾਬ ਸਿੰਘ ਹੋਰਾਂ ਦਾ ਵੀ ਧੰਨਵਾਦ ਹੈ ਜੀ। ਸੋ ਸਾਡੇ ਵਾਸਤੇ ਅਸੀਂ ਵੀ ਕੋਸ਼ਿਸ਼ਾਂ ਕਰ ਰਹੇ ਹਾਂ ਨਾਨਕ ਮੱਤਾ ਸਾਹਿਬ ਵਿੱਚ, ਭਾਵੇਂ ਚਾਹੁੰਦੇ ਹਾਂ ਕਿ ਇਸ ਇਹ ਸਟੇਜ ਹੈ ਨਹੀਂ ਉਹਨਾਂ ਪਰੇਸ਼ਾਨੀਆਂ ਨੂੰ ਖੁੱਲ੍ਹ ਕੇ ਅਸੀਂ ਤੁਹਾਡੇ ਨਾਲ ਇਸ ਸਟੇਜ ਤੋਂ ਰੱਖ ਸਕੀਏ। ਉੱਥੇ ਵੀ ਬਹੁਤ ਸਾਰੇ ਕੰਮ, ਬਹੁਤ ਸਾਰੇ ਚੀਜ਼ਾਂ ਜੇ ਕਰਨ ਵਾਲੀਆਂ ਨੇ, ਅਸੀਂ ਨਹੀਂ ਖੁੱਲ੍ਹ ਕੇ ਇਸ ਪਾਸੇ ਸਹਿਯੋਗ ਕਰ ਪਾ ਰਹੇ ਐਜ਼ ਏ ਸੰਸਥਾ ਦੇ ਤੌਰ ਤੇ, ਪਰ ਨਿੱਜੀ ਤੌਰ ਤੇ ਜਾਂ ਅਸੀਂ ਆਪਣੀ ਹੋਰ ਸਾਡੀਆਂ ਜਿਹੜੀਆਂ ਲੋਕਲ ਸੰਸਥਾਵਾਂ ਨੇ ਉਹਨਾਂ ਦੇ ਤੌਰ ਤੇ ਸਾਨੂੰ ਜਿੱਥੇ ਵੀ ਜਦੋਂ ਵੀ ਯਾਦ ਕਰੋਗੇ, ਭਾਈ ਇੱਥੋਂ ਦੀ ਪੂਰਨਪੁਰ ਗੁਰਦੁਆਰਾ ਸਿੰਘ ਸਭਾ ਦੀ ਬਹੁਤ ਵੱਡੀ ਡਿਊਟੀ ਹੈ। ਭਾਈ ਰਣਜੀਤ ਸਿੰਘ ਜੀ, ਇਹਨਾਂ ਨੇ ਸਹਿਯੋਗ ਵੀ ਕੀਤਾ ਪੂਰਨਪੁਰ ਤੋਂ। ਸੋ ਇਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਇਸੇ ਤਰੀਕੇ ਦੇ ਨਾਲ ਅੱਗੇ ਸਹਿਯੋਗ ਇਸ ਇਲਾਕੇ ਦੇ ਵਿੱਚ ਆਪਣਾ ਨਾਲ ਕਰਦੇ ਰਹਿਣਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਅਖੀਰ ਦੇ ਵਿੱਚ ਮੈਂ ਆਖਾਂਗਾ ਕਿ ਸਭ ਤੋਂ ਇੱਕ ਗੱਲ, ਗੁਰਬਾਣੀ ਪੜ੍ਹਨੀ ਸ਼ੁਰੂ ਕਰੀਏ। ਸਿੱਖ ਰਹਿਤ ਮਰਿਆਦਾ ਅੱਜ ਜਿਨ੍ਹਾਂ ਨੇ ਖੰਡੇ ਦੀ ਪੌਲ ਤੀਹ ਪ੍ਰਾਣੀਆਂ ਨੇ ਲਈ ਹੈ, ਬਹੁਤ ਵੱਡੇ ਭਾਗਾਂ ਵਾਲੇ ਆ, ਪਰ ਇਹ ਸ਼ੁਰੂਆਤ ਹੈ, ਇਹ ਐਡਮਿਸ਼ਨ ਹੈ, ਇੱਥੋਂ ਦੀ ਅੱਗੇ ਗੱਲ ਵਧਣੀ ਹੈ। ਗੁਰਬਾਣੀ ਨੂੰ ਪੜ੍ਹੀਏ, ਇੱਕ ਇੱਕ ਗੱਲ ਦਾ ਜਵਾਬ ਤੇ ਜ਼ਿੰਦਗੀ ਨੂੰ ਜਿਉਣ ਦਾ ਤਰੀਕਾ ਸਮਝਾਇਆ। ਢਹਿੰਦੀਆਂ ਕਲਾ ਦੇ ਵਿੱਚ ਕਿਵੇਂ ਗੁਰੂ ਸੰਭਾਲਦਾ ਹੈ, ਇੱਕ ਇੱਕ ਗੱਲ ਸਮਝਾਈ ਹੈ। ਦੁੱਖ ਨੇੜੇ ਹੀ ਨਹੀਂ ਲੱਗਦਾ ਜੇ ਕਿਤੇ ਇਸ ਗੁਰਬਾਣੀ ਨਾਲ ਜੁੜ ਜਾਈਏ। ਤੇ ਦੂਸਰਾ, ਉਹਨਾਂ ਦੀਆਂ ਚਾਲਾਂ ਨੂੰ ਸਮਝਣ ਦੀ ਲੋੜ ਹੈ, ਕਿਵੇਂ ਕਿਸੇ ਨੂੰ ਡਰ ਦੇ ਨਾਲ ਤੇ ਕਿਸੇ ਨੂੰ ਛੋਟੇ-ਛੋਟੇ ਲਾਲਚਾਂ ਦੇ ਨਾਲ ਫਸਾ ਕੇ ਇਹ ਕੰਮ ਕੀਤੇ ਜਾ ਰਹੇ ਨੇ। ਠੀਕ ਹੈ, ਜਦੋਂ ਤੱਕ ਕਰਦੇ ਰਹੇ ਕਰਦੇ ਰਹੇ, ਕੋਈ ਗੱਲ ਨਹੀਂ, ਪਰ ਸਮੇਂ ਆ ਗਿਆ ਹੈ, ਅਸੀਂ ਵੀ ਆਪਣੇ ਭਰਾਵਾਂ ਨਾਲ ਪਹੁੰਚਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਐਸੀ ਕਿਹੜੀ ਗੱਲ ਸੀ ਜਿਹੜੀ ਤੁਹਾਨੂੰ ਇੱਥੇ ਨਹੀਂ ਲੱਭੀ ਤੇ ਉੱਥੇ ਲੱਭ ਗਈ ਹੈ। ਵਿਚਾਰ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਨੀਆਂ ਜੀ। ਬੋਲਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣਾ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।